ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਭਣ ਮੱਝ ਤਿਆਰ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਸੂਈ ਸਵਾਈ ਤੁਹਾਨੂੰ ਗਾਂ ਦਿਖਾਵਾਂਗੇ, ਭਾਰੇ ਪੱਲੇ ਦੀ ਮੱਝ ਤੁਹਾਨੂੰ ਦਿਖਾਵਾਂਗੇ, ਚੰਗੇ ਦੁੱਧ ਵਾਲੀ ਆ।
ਵੱਡੇ ਬੱਲੇ ਦੀ ਹਾਂ ਵੀ ਜਰਸੀ ਦੇ ਲੋ ਆਸ਼ਾ ਦਾ
ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ।
ਜਰਸੀ ਆਰ ਸਾਹਿਬ ਨਾਲ ਕਰਾਓ।
ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ, ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵੀ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦਿਓ ਕਰੀ ਫਿਰ ਤੇ ਫੋਨ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ, ਅੱਜ ਦੋ ਆ ਫਿਰ ਹਨਾ?
ਹਾਂਜੀ, ਦੋ ਇੱਕ ਹੈਗੀ ਵਿਆਹ ਤੋਂ ਵੇਚੀ ਸੀ ਰਾਤੀ।
ਠੀਕ ਹੈ, ਤੇ ਸ਼ੁਰੂਆਤ ਫਿਰ ਤਾਜੀ ਸੂਈ ਗਾਂ ਤੋਂ ਕਰ ਲਈਏ ਹਨਾ?
ਹਾਂਜੀ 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 ਤਾਜ਼ੀ ਸੂਈ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵਾਰ ਪੰਜਵਾਂ ਦਿਨ ਆਈ ਵੀਰ ਜੀ, ਆਪਣੇ ਕੋਲ ਸੂਈ ਆ।
ਅੱਛਾ, ਪੰਜਵਾਂ ਦਿਨ ਹੋ ਗਿਆ।
ਹਾਂਜੀ,
ਤੇ ਦੁੱਧ ਕਿੰਨਾ ਕਰ ਗਈ ਤਿਆਰ ਹੈ?
ਦੁੱਧ ਹੋਣਾ ਦੇ ਹਿਸਾਬ ਨਾਲ ਪੰਜਵਾਂ ਦਿਨ ਬੋਲਾ ਹੀ ਇਹਦੇ ਕੋਲ ਪੰਦਰਾਂ ਸੋਲਾਂ ਲੀਟਰ ਤਿਆਰ ਜੀ।
ਹੈਗਾ ਪੰਦਰਾਂ ਸੋਲਾਂ ਲੀਟਰ ਤੇ।
ਬਾਕੀ ਥਾਂ ਲੇਵੇ ਦੀ ਵੇਖੋ ਕਿੰਨੀ ਪੋਲੀ ਹੈ ਜੇ ਵੇਖੋ ਹਿਸਾਬ ਨਾਲ ਹੁਣ ਤਾਂ।
ਠੀਕ ਹੈ, ਬਾਕੀ ਅਜੇ ਸਵੇਰੇ ਸਵੇਰ ਦਾ ਟਾਈਮ ਆ, ਅਜੇ ਰੱਜੀਆਂ ਰੁੱਜੀਆਂ ਨਹੀਂ ਆ ਪੂਰੀਆਂ।
ਹਾਂ,
ਤੇ ਆਹ ਬੱਚਾ ਇਹਦੇ ਮਗਰ ਬੱਚਾ ਕਿ ਵੱਛੀ ਜੀ?
ਵੱਛੀ ਹੈ।
ਵੱਛੀ ਇਹਦੇ ਮਗਰ, ਵੱਛੀ ਵੀ ਚੰਗੀ ਆ ਤੇ ਆਪ ਵੀ ਚਲੋ ਜਰਸੀ ਕ੍ਰੋਸ ਚ ਆ।
ਹਾਂਜੀ, ਵੱਛੀ ਵੱਛੀ ਵੀ ਜਰਸੀ।
ਤੇ ਥਣ ਤੁਹਾਨੂੰ ਇਹਦੇ ਦਿਖਾਈਏ ਲਾਗੇ ਤੋਂ, ਆਹ ਦੇਖ ਸਕਦੇ ਜੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਥਾਂ ਲਾਲ ਜਵਾਬ ਲੱਗਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ। ਚੌਦਾਂ ਪੰਦਰਾਂ ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਤਿਆਰ ਹੈ। ਅੱਜ ਲੈ ਆਇਓ ਜੀ। ਬਾਕੀ ਸੂਈ ਸਵਾਈ ਹੈ, ਦੁੱਧ ਦੀ ਦੋ ਟਾਈਮ ਚਵਾਈ ਹੋ ਜਾਣੀ ਹੈ, ਉਹ ਤੁਸੀਂ ਆਪ ਕਰ ਲੈਣੀ ਹੈ। ਤੇ ਉਤਰਾ ਕਿੰਨਾ ਕੁ ਵੀਰ ਜੀ ਦੁੱਧ ਕਰੀ ਜਾਊਗੀ ਇਹ?
ਦੁੱਧ ਵੀ ਜੀ ਅਜੇ ਤਾਂ ਬਣਾ ਕੇ ਬਿਲਕੁਲ ਤਾਜ਼ੀ ਆ, ਅੱਜ ਕੱਲ੍ਹ ਪੱਠੇ ਦਿੱਤੇ ਹੁੰਦਾ ਵਾ।
ਹਾਂਜੀ।
ਬਾਕੀ ਜਿਹੜਾ ਸਾਨੂੰ ਥਣ ਚਵਾ ਨੂੰ ਲੱਗਾ ਵਾ ਤੇ ਬਾਕੀ ਦੁੱਧ ਵੀਹ ਲੀਟਰ ਪਲੱਸ ਆਰਾਮ ਨਾਲ ਪਾਈ ਜਾਊਗੀ।
ਅੱਛਾ।
ਤੇ ਫੈਟ ਵੀ ਉਹਨਾਂ ਵੀ ਦੱਸਿਆ ਵੀ ਹੈ ਕਿ ਵੈਸੇ ਦੇਣ ਦੀ ਵੀ ਜਰਸੀ ਦੀ ਫੈਟ ਅੱਗੇ ਬੜੀ ਹੁੰਦੀ ਆ।
ਹਾਂਜੀ।
ਆਰ ਸ਼ਹਿਰ ਕ੍ਰੋਸ ਕਰਕੇ ਨਾਲ ਮਤਲਬ ਫੈਟ ਵੀ ਦੀ ਉਹਨਾਂ ਕੇ ਸਾਢੇ ਪੰਜ ਫੁੱਟ ਲਾਗੇ ਮਦੀ ਰਹੀ ਹੋਈ ਇਸ ਵੇਲੇ।
ਤੇ ਮੁੱਲ ਫਿਰ ਇਹਦਾ?
ਉਹਨਾਂ ਦਾ ਦੁੱਧ ਦੇ ਹਿਸਾਬ ਨਾਲ ਵੀਹ ਲੀਟਰ ਤੇ ਪਲੱਸ ਬਾਅਦ ਫੈਟ ਹੀ ਮਹੀਆਂ ਵਾਲੀ ਦੇ ਹਿਸਾਬ ਨਾਲ ਭਾਵੇਂ ਜਿੰਨਾ ਮਰਜ਼ੀ ਕਰੀਏ, ਆਪਾਂ ਦੇ ਦਾਂਗੇ ਜਾਇਜ਼ ਹੀ। ਬਾਕੀ ਫੋਨ ਤੇ ਦੱਸ ਦਾਂਗੇ।
ਅੱਛਾ ਅੱਛਾ, ਰੇਟ ਇਹਦਾ ਫੋਨ ਤੇ ਕਰਨਾ ਵਾ।
ਹਾਂ, ਜਾਇਜ਼ ਹੀ ਕਰਾਂਗੇ ਮੁੱਲ। ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਚੌਦਾਂ ਪੰਦਰਾਂ ਲੀਟਰ ਘਰੋਂ ਚਵਾ ਦੋਗੇ?
ਆ ਬਾਕੀ ਥਾਂ ਬਿਲਕੁਲ ਭਾਵੇਂ ਟੈਂਟਾਂ ਚਵਾਈ ਕਰੇ, ਥਣ ਵੇਖੋ ਬਿਲਕੁਲ ਕਿੱਡਾ ਵਧੀਆ ਲੱਗਾ ਇਹੋ ਆਪਾਂ ਨੂੰ ਥਣ ਦੀ ਗਾਂ ਹੁੰਦੀ ਆ।
ਹਾਂਜੀ।
ਹਾਂ, ਮਹੀਆਂ ਵਰਗਾ ਥਣ ਲੱਗਾ ਵੇ।
ਬਾਕੀ ਉਸ ਤਰ੍ਹਾਂ ਚਲੋ ਜਿੰਨੀ ਵੀ ਆ ਸਫਾਈ ਜੀ ਆ।
ਉਹ ਬੱਚੇ ਕਰਕੇ
ਤੇ ਮਿਲਕ ਵੇਨ ਵੀ ਚੰਗੀ ਲੱਗੀ ਆ, ਆਹ ਦੇਖ ਸਕਦੇ ਜੀ।
ਤੇ ਬਾਹਰ ਨੂੰ ਵੇਲੋ ਕਿੰਨਾ ਕਿੰਨਾ ਨਿਕਲਦੀ ਹੈ ਜੀ।
ਤੇ ਹੁਣ ਉਹ ਜਿਹੜੀ ਮੱਝ ਦਿਖਾਉਣੀ ਆਪਾਂ, ਉਹਦੇ ਬਾਰੇ ਵੀ ਦੱਸ ਦਿਓ।
ਹਾਂਜੀ ਹਾਂਜੀ ਮੱਝ ਬਾਕੀ ਦੇਖਣ ਡਈ ਆ, ਆਪਣਾ ਆਪ ਤੁਹਾਨੂੰ ਪਤਾ ਵੀ ਭਾਰੇ ਪੱਲੇ ਦੀ ਹੈ, ਦੁੱਧ ਸੋਲਾਂ ਸਤਾਰਾਂ ਕਿੱਲੋ ਦੀ ਮਾਲਕ ਆ ਤੇ ਲੈ ਜੂਗੀ ਹਫ਼ਤਾ ਕੁ ਤਿਆਰ ਹੋ।
ਅੱਛਾ, ਇਹ ਹਫਤਾ ਕੁ ਲੈ ਜਾਊਗੀ ਹਨਾ।
ਹਾਂਜੀ ਹਾਂਜੀ ਬਣਦੀ ਬਹੁਤ ਜ਼ਿਆਦੀ ਗਾਵਾਂ ਵਾਂਗੂ, ਅਜੇ ਹੁਣੇ ਵੀ ਪੂਰੀ ਬਣੀ ਆ। ਅਜੇ ਢਿੱਲ ਢੁੱਲ ਵੇਖੋ ਕਿੰਨੀ ਹੈ,
ਤੋਰੋ ਹਾਂ ਫਿਰ ਇੱਕ ਵਾਰੀ ਉਹਨੂੰ। ਸੋਲਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰ ਦੂਗੀ।
ਠੰਡੀ ਸੀਲ ਗਾਂ ਵਰਗੀ ਹੈ।
ਬਾਕੀ ਤੁਸੀਂ ਆਪਣੀ ਸਮਝ ਵੇਖਣੀ ਹੈ।
ਇਹ ਖਲਾ
ਇਹ ਆ ਵੀ ਹੈਗੀ ਕੱਦ ਕਾਠ 'ਚ ਚੰਗੀ ਆ, ਤਰ੍ਹਾਂ ਚੰਗੇ ਸਟਰਕਚਰ ਦੀ ਆ,
ਵੇਖੋ, ਆਹ ਖੂਬੀ ਇਹ ਸੀਲ ਇਦਾਂ ਹੀ ਮਿਲਦੀ ਹੈ ਧਾਰ ਤੇ, ਥਾਪੀ ਤੇ ਮਿਲਦੀ ਤੇ ਹੁਣ ਵੀ ਇਦਾਂ ਹੀ ਬਹਿ ਜਾਊ ਥੱਲੇ।
ਬਿਲਕੁਲ ਠੰਡੀ ਸੀਲ ਆ, ਇਸ ਤਰ੍ਹਾਂ ਹੀ ਜਿਹੜਾ ਬਹਿ ਜਾਣਾ ਥੱਲੇ। ਅੱਛਾ,
ਅਜੇ ਵੱਡਾ ਵੱਟ ਕਿੰਨਾ, ਲੇਵਾ ਕਿੰਨਾ ਬਣਾਉਂਗੀ ਵੇਖ ਲਓ।
ਅਜੇ ਤਿਆਰ ਹੋਣੀ ਆ ਚੰਗੀ ਥੱਲੇ। ਲੈ ਆਓ ਜੀ।
ਚਮੜੀ ਵੀ ਐ ਕਾਗਜ਼ ਵਰਗੀ ਚਮੜੀ।
ਬਾਕੀ ਜੇ ਟਾਈਮ ਸਵੇਰੋ ਸਵੇਰ ਦਾ, ਹਜੇ
ਹਾਂ,
ਮਾਸਾ ਤੇਲ ਨਹੀਂ ਲਾਇਆ
ਪੂਰੀਆਂ
ਮੈਂ ਤੇ ਕੋਈ ਤੇਲ ਤੇਲ ਨਹੀਂ
ਮੈਂ ਤੇ ਬੰਦੇ ਨੂੰ।
ਰੱਜੀਆਂ ਰੁੱਜੀਆਂ ਨਹੀਂ।
ਲੱਗਾ, ਸਵੇਰੇ ਸਵੇਰੇ ਵੇਖਿਆ ਚਮਕਦੀ ਸੀ ਸੀ ਵਾਂਗੂ।
ਹਾਂ, ਦੇਖ ਸਕਦੇ ਪਿੱਛੇ ਹਵਾਨਾ, ਬਾਕੀ ਮਗਰਲੇ ਥਾਂ ਤੇ ਨਾਲ ਮਾਸ ਜਿਹਾ ਵੱਖਰਾ ਜਿਹਾ ਲੱਗਾ ਵਾ, ਉਹ ਵੈਸੇ ਹੀ ਆ,
ਉਹ ਐ ਹੀ ਉਹਦੀ ਵੀ ਫੁੱਲ ਗਰੰਟੀ, ਕੋਈ ਗੱਲਬਾਤ ਨਹੀਂ।
ਕਈ ਵਾਰੀ ਉਤਰਾ ਹੀ ਹੁੰਦਾ।
ਹਾਂਜੀ,
ਤੇ ਆ ਥਣ ਇਹਦੇ ਦੇਖ ਸਕਦੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਬਿਲਕੁਲ ਐ ਚਵਾਈ ਕਹੀਂ ਕੱਚੀ ਲਈ ਮੈਂ ਆਪਾਂ ਚੋਂਦੇ ਵੀ ਰਹੇ ਆ।
ਭਾਵੇਂ ਫੇਰ ਮਗਰ ਬਹਿ ਜਾਓ।
ਠੀਕ ਆ। ਤੇ ਮਿਲਕ ਮੇਨ ਵੀ ਚੰਗੀ ਮੋਟੀ ਗਾਵਾਂ ਵਾਂਗੂ ਲੱਗੀ ਆ।
ਹਾਂ ਦੁੱਧ ਹਾਂਜੀ, ਹਾਂ ਵੱਧਰਾਂ ਉਧਰਾਂ ਵੇਖੋ ਚੱਡੇ ਚ ਕਿੰਨੀਆਂ ਜੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਜੀ ਦੁੱਧ ਸੋਲਾਂ ਸਤਾਰਾਂ ਕਿੱਲੋ ਵਾਲੀ ਮੈਂ ਜਿੱਦਾਂ ਹਿਸਾਬ ਲਾ ਲਓ ਵੀ ਹੁਣ ਬਾਜ਼ਾਰ ਦੀਵਾਲੀ ਆਉਣ ਡਈ ਹੈ, ਸਾਨੂੰ ਵੇਖਣਾ ਹੀ ਮੇਲਾ, ਡੇਢ ਤੋਂ ਹੀ ਮਾੜੀ ਮੱਝ ਤੋਂ ਸਟਾਰਟ ਹੋ ਕੇ ਤਿੰਨ ਤਿੰਨ ਚਾਰ ਚਾਰ ਲੱਖ ਦੀਆਂ ਮਈਆਂ ਵਿਕਣੀਆਂ।
ਹਾਂਜੀ
ਇਹਦਾ ਮੁੱਲ ਬਿਲਕੁਲ ਜਾਇਜ਼ ਹੈ ਕਿਉਂਕਿ ਆਪਾਂ ਲਈ ਸੀ ਕੱਚੀ ਟੋਕਰ ਗੱਭਣ, ਅਸੀਂ ਚੋਈ ਵੀ ਆ ਮਹੀਨਾ ਕਰ ਲਿਆ ਕੇ ਸੱਤ ਅੱਠ ਕਿਲੋ ਤੇ ਥੱਲੇ ਹੀ ਛੱਡਿਆ ਅੱਜ ਹਿਸਾਬ ਨਾਲ, ਬੱਚੇ ਤੋਂ ਸੁਕਾਈ ਹੈ।
ਹਾਂਜੀ। ਅੱਛਾ ਅੱਛਾ, ਠੀਕ ਆ।
ਤੇ ਮੁੱਲ ਹੁਣ ਤੇ ਬਿਲਕੁਲ ਜਾਇਜ਼ ਹੈ, ਲੱਖੋਂ ਅੰਦਰ ਹੀ ਆ, ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਬਾਨਵੇਂ ਹਜ਼ਾਰ ਦੀ।
ਹਾਂਜੀ ਬਿਲਕੁਲ, ਚਲੋ ਥੋੜ੍ਹਾ ਬਹੁਤਾ ਹੋ ਜਾਊਗਾ, ਬਾਕੀ ਅੱਗੇ ਵੇਖੋ ਨੋਰਮਲ ਹੀ ਰੇਟ ਇੱਥੇ ਬਿਲਕੁਲ ਹੀ।
ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨਤਾ ਨਾ? ਚਲੋ ਕੋਈ ਫੋਨ ਲਾਊਗਾ ਤੇ ਮਾਨਤਾਨ ਤੇ ਹੋਈ ਜਾਂਦਾ ਏ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਆ ਵੀ ਚਲੋ ਗੱਭਣ ਆਪਣੀ ਪਾਸ ਕਰਕੇ ਖੜੇ ਤੇ ਸੂਈ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ।
ਹਾਂ ਗੱਭਣ ਆ, ਠੰਡੀ ਸੀਲ ਆ, ਗਾਵਾਂ ਵਾਂਗੂ ਜਿੱਦਾਂ ਮਰਜ਼ੀ ਥੱਲੇ ਬਹਿ ਕੇ ਬਹਿ ਕੇ ਜਿੱਦਾਂ ਮਰਜ਼ੀ ਆਵੇ।
ਬਾਕੀ ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੋ ਥੱਲੇ, ਕੋਈ ਗੱਲ ਹੀ ਨਹੀਂ ਹੈ।
ਹਾਂਜੀ।